ਤੁਹਾਨੂੰ ਮਾਰਦਾ ਕੌਣ ਸੀਗਾ?
ਆਵੇਂ ਮੇਰੇ ਮੂੰਹ ਤੇ ਇੰਨੀ ਜ਼ੋਰ ਮੁੱਕਾ ਮਾਰਿਆ ਇੱਥੇ ਹੈ, ਪਤਾ ਨੀ ਕੀ ਹੋਇਆ ਹੈ।
ਕਿਹਨੇ ਮੁੱਕਾ ਮਾਰਿਆ ਸੀ?
ਮੈਂ ਨਹੀਂ ਹੋਰ ਮੁੱਕੇ ਮਾਰੂੰਗੀ ਤੈਨੂੰ ਹੈ।
ਮੁੱਕਾ ਕਿਹਨੇ ਮਾਰਿਆ ਸੀ?
ਹਾਂ, ਮੈਂ ਇੱਥੇ ਮੁੱਕਾ ਮਾਰਿਆ ਅਮਨਜੀਤ ਨੇ।
ਅੱਛਾ, ਅਮਨਜੀਤ ਨੇ। ਅਮਨਜੀਤ ਕੌਣ ਆ?
ਤੇਰਾ ਘਰ ਵਾਲਾ ਨਹੀਂ ਹੈਗਾ, ਉਹ ਨਹੀਂ ਕਰ ਸਕਦਾ।
ਤੁਸੀਂ ਨਾ ਬੋਲੋ ਆਰਾਮ ਨਾਲ, ਇੱਕ ਜਨਾਨੀ ਨਾਲ ਬੋਲਣ ਲੱਗੇ ਨਾ, ਇੱਕ ਜਨਾਨੀ ਨਾਲ ਬੋਲਣ ਦਾ ਤੇ ਗੱਲ।
ਮੈਂ ਦੱਸਦਾ ਤੁਹਾਨੂੰ, ਬੁਲਾਉਣੇ ਤੁਹਾਨੂੰ ਕਿੱਦਾਂ ਬੁਲਾਉਣੇ ਤੁਹਾਨੂੰ। ਜਨਾਨੀਆਂ ਇਹ ਸਾਡੇ ਵਾਸਤੇ ਜ਼ਰੂਰੀ ਆ।
ਕੁਛ ਨਹੀਂ ਹੈਗਾ ਗੁਰੂ ਦਾ ਉੱਤੇ।
ਤੁਹਾਨੂੰ ਲੋਕ ਇਹ ਕਿੰਨਾ ਹੰਕਾਰੇ ਲੋਕ ਵੇਖੋ ਇਹ।
ਹਾਂ, ਮੈਂ ਦੀਦੀ ਹੈ ਹੈ।
ਅੱਛਾ, ਤੇ ਮੁੱਕਾ ਕਾਹਤੋਂ ਮਾਰਿਆ ਸੀ?
ਹਾਂ, ਮੈਂ ਪਤਾ ਨੀ ਕੀ ਹੋਇਆ ਹੈ। ਆਹੋ, ਹੈ ਹੈ ਮੈਂ ਕਿਹੜਾ। ਆਹੋ ਹੈ।
ਸੰਗ ਜੀ, ਇਹਦੀ ਭੈਣ ਕਹਿੰਦੀ ਸੀ ਵੀ ਇਹਨੂੰ ਜੋ ਕਹੀਏ ਇਹ ਉਹ ਦੱਸਦੀ ਆ। ਜੇ ਇਹਨੂੰ ਕਹੀਏ ਨਾ ਕਿ ਰੋਟੀ ਨਹੀਂ ਖਾਧੀ ਤੂੰ, ਇਹਨੇ ਕਹਿਣਾ ਕਿ ਨਹੀਂ ਖਾਧੀ। ਹੁਣ ਤੁਹਾਡੇ ਸਾਹਮਣੇ ਮੈਂ ਇਹਨੂੰ ਕੁਝ ਨਹੀਂ ਕਿਹਾ, ਕੁਝ ਨਹੀਂ ਪੁੱਛਿਆ ਜ਼ਰੂਰ ਆ ਵੀ ਤੈਨੂੰ ਮਾਰਿਆ ਕਿਹਨੇ ਸੀਗਾ, ਤੇ ਇਹਨੇ ਨਾਂ ਲਿਆ ਵਾ ਆਪਣੀ ਭੈਣ ਦਾ। ਇਹਨੇ ਮੇਰਾ ਨਾਂ ਨਹੀਂ ਲਿਆ, ਇਹਨੇ ਹੋਰ ਕਿਸੇ ਦਾ ਨਾਂ ਨਹੀਂ ਲਿਆ, ਇਹਨੇ ਉਸੇ ਦਾ ਨਾਂ ਲਿਆ ਜਿਹਦੀਆਂ ਸਾਡੇ ਕੋਲ ਵੀਡੀਓ ਆਈਆਂ ਸੀ ਕੁੱਟ ਮਾਰਦੀਆਂ। ਤੇ ਅੱਛਾ, ਕਾਹਤੋਂ ਮਾਰਿਆ ਕਿਉਂ ਸੀ ਮੁੱਕਾ?
ਹਾਂ, ਪਤਾ ਨੀ ਕੀ ਹੋਇਆ, ਹਾਂ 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 ਹਾਂ, ਆਪ ਨਹੀਂ ਪਤਾ ਹੈ। ਹਾਂ, ਮੈਨੂੰ ਨਹੀਂ ਪਤਾ ਹੈਗਾ, ਹਾਂ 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 ਹੈ ਹੈ ਹੈ।
ਹਾਂ, ਅੱਛਾ,
ਪਤਾ ਨੀ ਕੀ ਹੋਇਆ ਹੈ ਦੀਦੀ ਨੂੰ, ਪਤਾ ਨੀ ਕੀ ਹੋਇਆ ਅਮਨ ਜੀ ਨੇ ਮੂੰਹ ਮੁੱਕਾ ਮਾਰਤਾ ਇੰਨੀ ਜ਼ੋਰ ਨੇ।
ਹਾਂ, ਕਹਿੰਦੀ ਹੈ ਕਿ ਦੀਦੀ ਮੈਨੂੰ ਨਹੀਂ ਪਤਾ ਵੀ ਕਾਹਤੋਂ ਮਾਰਿਆ ਵਾ, ਪਤਾ ਨਹੀਂ ਕੀ ਹੋਇਆ ਦੀਦੀ ਨੂੰ ਤੇ ਉਹਨੇ ਮੇਰੇ ਮੂੰਹ ਤੇ ਮੁੱਕਾ ਮਾਰਤਾ। ਤੇ ਤੁਸੀਂ ਵੇਖ ਸਕਦੇ ਜਦੋਂ ਇਹਨੂੰ ਲੋਕ ਖੋਲ੍ਹਿਆ ਸੀ ਇਸ ਭੈਣ ਦਾ, ਜਦੋਂ ਇਹਦੀ ਭੈਣ, ਸਕੀ ਭੈਣ ਇਹਨੂੰ ਇਹਦੇ ਕੋਲ ਆਈ ਤੇ ਵੇਲੋ ਇਹਨੇ ਫਿਰ ਵੀ ਉਹਦੇ ਭੈਣ ਤੋਂ ਇਹਨੂੰ ਬੱਚੇ ਨੂੰ ਪਿਆਰ ਕਰਨ ਲੱਗੀ ਸੀ। ਵੀਡੀਓ ਵਿੱਚ ਆਇਆ ਵੀ ਉਹ ਸੀਨ, ਜਦੋਂ ਬੱਚੇ ਨੂੰ ਪਿਆਰ ਕਰਨ ਲੱਗੀ ਸੀ ਤੇ ਉਹਨੇ ਬੱਚਾ ਪਰਾਂ ਕਰ ਲਿਆ। ਹੁਣ ਸਾਡਾ ਬੱਚਾ ਵੀ ਇੱਥੇ ਆਸ਼ਰਮ ਦੇ ਵਿੱਚ ਆ, ਬ- ਨਿੱਕੀ ਜਿਹੀ ਬੱਚੀ ਆ, ਇਹ ਵੀ ਤੁਰੀ ਫਿਰਦੀ ਆ, ਇਹਨੂੰ ਨਹੀਂ ਇਹ ਕੁਛ ਕਰਦੀ। ਠੀਕ ਹੈ ਜੀ। ਚਲੋ ਹੋ ਸਕਦਾ ਵਾ ਕਿ ਕਦੇ ਪਰਦੇ ਦੇ ਵਿੱਚ ਕਿਤੇ ਬੱਚੇ ਦਾ ਕਿਸੇ ਦਾ ਨੁਕਸਾਨ ਪਹੁੰਚਾ ਦੇ, ਪਰ ਜਿੱਥੇ ਸਾ- ਸਾਰਿਆਂ ਦੇ ਸਾਹਮਣੇ ਬੱਚਾ ਵਾ ਉੱਥੇ ਤੇ ਨੁਕਸਾਨ ਨਹੀਂ ਨਾ ਪਹੁੰਚਾ ਸਕਦੀ। ਤੇ ਇਹਨੂੰ ਹਮਦਰਦੀ ਦੀ ਲੋੜ ਸੀ, ਪਿਆਰ ਦੀ ਲੋੜ ਸੀ, ਪਰ ਉਲਟਾ ਇਹਨੂੰ ਲੌਕ ਕਰਕੇ ਕਮਰੇ ਦੇ ਵਿੱਚ ਤੇ ਉੱਤੋਂ ਉਹਨੂੰ ਵਿਚਾਰੀ ਦਾ ਕਦੀ ਇਹਦਾ ਲਿਆ ਨਹੀਂ, ਕਦੀ ਸਾਰ ਨਹੀਂ ਲਈ ਕਦੀ। ਤੇ ਉੱਤੋਂ ਜਦੋਂ ਕੋਠੀ ਖੋਲ੍ਹ ਕੇ ਵੇਖੀ ਸੀ ਤੇ ਉਹ ਤੁਸੀਂ ਅੱਗੇ ਤੁਸੀਂ ਵੇਖਿਆ ਸੀਗਾ ਵੀ ਕੀ ਹਾਲਾਤ ਸੀ ਕੋਠੀ ਦੇ ਤੇ ਕਿੱਦਾਂ ਗੁਟਕੇ ਸਾਹਿਬ ਵਿੱਚ ਖਿਲਰੇ ਪਏ ਸੀਗੇ। ਤੇ ਚਲੋ ਮੈਂ ਧੰਨਵਾਦ ਕਰਦਾ ਵਾਂ ਸਾਰੀ ਸੰਗਤ ਦਾ ਜਿਹੜੇ ਸਹਿਯੋਗ ਦਿੰਦੇ ਆ। ਤੇ ਆ ਵੀ ਹੁਣ ਵੇਖੋ ਸਾਡੇ ਕੋਲ ਹੋਰ ਮਾਈਆਂ ਵਾਂ, ਬੀਬੀਆਂ ਵਾਂ। ਮਾਤਾ ਸਾਡੀ ਠੱਠੀਆਂ ਤੋਂ ਆ, ਉਹ ਮਾਤਾ ਸਾਡੀ ਭੈਣ ਕਿਹੜੀ ਆ ਮਾਤਾ, ਉਹ ਮਾਤਾ ਦੂਜੀ ਆ ਫੇਲੋਕੇ ਵਾਲੀ ਮਾਤਾ ਵਾ, ਆ ਸਾਡੀ ਭੈਣ ਵਾ। ਇੱਥੇ ਸਾਡੇ ਕੋਲ ਭੈਣਾਂ ਤੇ ਇੱਥੇ ਵੀਰ ਰਹਿੰਦੇ ਆਪਣੇ ਅਨਾਥ ਆਸ਼ਰਮ ਦੇ ਵਿੱਚ। ਕੋਈ ਵੀਰ ਕਿਸੇ ਟਾਈਮ ਇੱਥੇ ਆਪਣੇ ਕੋਲ ਆ ਸਕਦਾ ਵਾ ਤੇ ਜਿਹੜੀ ਇਹਨਾਂ ਦੀ ਸੇਵਾ ਚੱਲਦੀ ਉਹ ਆਣ ਕੇ ਦੇਖ ਸਕਦਾ ਵਾ। ਠੀਕ ਹੈ ਜੀ। ਪ੍ਰੋਪਰ ਮੈਡੀਸਿਨ ਹੁਣ ਭੈਣ ਦੀ ਆਪਾਂ ਕੱਲ੍ਹ ਦੀ ਆਪਣੇ ਕੋਲ ਭੈਣ ਆਈ ਆ, ਹੁਣ ਇਹਦੀ ਪ੍ਰੋਪਰ ਮੈਡੀਸਿਨ ਇੱਕ ਅੱਧੇ ਦਿਨ ਤਾਈਂ ਡਾਕਟਰ ਨਾਲ ਗੱਲ ਕਰਕੇ, ਜਿਹੜਾ ਮੈਂਟਲੀ ਅਪਸੈਟ ਡਾਕਟਰਾਂ ਦੇ ਜਿਹੜਾ ਹੈਗਾ ਆਪਣੇ ਕੋਲ ਡਾਕਟਰ ਵਾ, ਉਹ ਉਹਦੇ ਨਾਲ ਗੱਲ ਕਰਕੇ ਇਸ ਭੈਣ ਦੀ ਆਪਾਂ ਮੈਡੀਸਿਨ ਚਲਾਵਾਂਗੇ। ਟਾਈਪ ਦੀ ਵੀ ਹੈਲਪ ਕਰਨੀ ਚਾਹੁੰਦਾ ਹੋਵੇ ਤੇ ਆਪਣੇ ਆਸ਼ਰਮ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ, ਆ ਸਕਦਾ ਵਾ। ਕਈ ਵੀਰ ਹੁੰਦੇ ਆ ਜਿਹੜੇ ਹੱਥ ਫਾਈਨੈਂਸ਼ੀਅਲ ਵੀ ਨਹੀਂ ਸੇਵਾ ਕਰ ਸਕਦੇ, ਉਹਨਾਂ ਦਾ ਦਿਲ ਕਰਦਾ ਹੁੰਦਾ ਵੀ ਅਸੀਂ ਹੱਥੀਂ ਆਣ ਕੇ ਸੇਵਾ ਕਰੀਏ। ਮੈਂ ਅੱਜ ਧੰਨਵਾਦ ਕਰਦਾ ਵਾਂ ਆਪਣੇ ਵੀਰ ਜੀ ਦਾ। ਇਹ ਵੀਰ ਜੀ ਲੁਧਿਆਣੇ ਤੋਂ ਆਏ ਆ ਤੇ ਨਾਂ ਇਹਨਾਂ ਵੀਰ ਜੀ ਦਾ ਪੰਜਾਬ ਵੀਰ ਦਾ ਨਾਮ ਆ। ਤੇ ਵੀਰ ਜੀ, ਕਿਹੜਾ ਪਿੰਡ ਸੀ ਆਪਣਾ?
ਮੇਰਾ ਸ਼ੰਕਰ ਪਿੰਡ ਹੈ ਜੀ।
ਸ਼ੰਕਰ ਪਿੰਡ ਆ।
ਜੀ।
ਇਹ ਕਿੱਥੇ ਕੁ ਪੈ ਜਾਂਦਾ?
ਇਹ ਆਪਣਾ ਲੁਧਿਆਣੇ ਦੇ ਲਾਗੇ ਜੀ, ਡੇਹਲੋਂ ਦੇ ਲਾਗੇ।
ਅੱਛਾ, ਤੇ ਤੁਹਾਡਾ ਕਿੱਦਾਂ ਦਿਲ ਕੀਤਾ ਕਿ ਮੈਂ ਇੱਥੇ ਵੀਰ ਹੋਣਾ ਦੇ ਕੋਲ ਜਾ ਕੇ ਸੇਵਾ ਕਰਾਂ?
ਮੈਂ ਤੁਹਾਡੀਆਂ ਵੀਡੀਓ ਦੇਖਦਾ ਸੀਗਾ ਤੇ ਵੀਡੀਓ ਦੇਖ ਕੇ ਮੇਰਾ ਮਨ ਨੂੰ ਲੱਗਦਾ ਸੀ ਵੀ ਅ, ਸੇਵਾ ਕਰਦੇ ਨੇ ਬੀਬੀ ਜੀ ਹੋਣੀ, ਤੇ ਮੈਂ ਵੀ ਜਾ ਕੇ ਸੇਵਾ ਕਰਾਂ ਜੀ।
ਅੱਛਾ। ਹਾਂਜੀ। ਚਲੋ, ਧੰਨਵਾਦ ਤੁਹਾਡਾ।
ਹਾਂਜੀ।
ਇਹ ਵੀਰ ਜੀ ਦਾ ਸਾਡੇ ਕੋਲ ਤਿੰਨ ਚਾਰ
ਤੁਹਾਡਾ ਬਹੁਤ ਵੱਡਾ ਮਤਲਬ ਸਹਿਯੋਗ ਹੈ ਇਹ ਚੀਜ਼ ਦੇ ਵਿੱਚ, ਤੁਸੀਂ ਸੰਗਤ ਦੀ ਸੇਵਾ ਕਰਦੇ ਹੋ ਤੇ ਚਲੋ ਬਹੁਤ ਵਧੀਆ ਲੱਗਦਾ।
ਹਾਂਜੀ, ਵਾਹਿਗੁਰੂ। ਇਹ ਤਿੰਨ ਚਾਰ ਦਿਨ ਤੋਂ ਵੀਰ ਜੀ ਆਪਣੇ ਕੋਲ ਆਏ ਆ ਤੇ ਬੜੀ ਵਾਹਿਗੁਰੂ ਦੀ ਮਿਹਰ ਨਾਲ ਬੜੀ ਨਿਸ਼ਠਾ ਦੇ ਨਾਲ ਸੇਵਾ ਕਰਦੇ ਆ। ਅੱਗੇ ਵੀ ਮੇਰੇ ਕੋਲ ਆਉਂਦੇ ਹੁੰਦੇ ਸੀਗੇ, ਜਿਵੇਂ ਸਾਡੇ ਮੋਹਨ ਵੀਰ ਆ ਹੋ ਕੇ ਗਿਆ ਵਾ, ਸਾਡੇ ਕੋਲ ਛੇ ਮਹੀਨੇ ਲਾ ਕੇ ਗਿਆ ਵਾ। ਹੋਰ ਵੀ ਵੀਰ ਮੇਰੇ ਕੋਲ ਇੱਥੇ ਆਉਂਦੇ ਰਹੇ ਆ। ਆ ਲੁਧਿਆਣੇ ਤੋਂ ਵੀ ਕੱਲ੍ਹ ਪਰਸੋਂ ਇੱਕ ਵੀਰ ਹੋਰ ਮੋਗੇ ਤੋਂ ਆਇਆ ਸੀਗਾ, ਜਾਂ ਮੇਰੇ ਲਾਗੇ ਬੰਨੇ ਦੇ ਪਿੰਡਾਂ ਦੇ ਵੀਰ ਆ, ਗੰਡੀਵਿੰਡ ਤੋਂ ਵੀਰ ਆ, ਕਈ ਵਾਰੀ ਮੇਰੇ ਨਾਲ ਆਉਂਦੇ ਆ, ਸੇਵਾ ਕਰਨ ਜਾਂਦੇ ਆ। ਕੋਈ ਵੀ ਵੀਰ ਭਰਾ ਇੱਥੇ ਆਪ ਆਣ ਕੇ ਸੇਵਾ ਕਰਨੀ ਚਾਹੁੰਦਾ ਹੋਵੇ ਤੇ ਆਪਣੇ ਪਰਿਵਾਰ ਤੋਂ ਲਿਖਾ ਕੇ, ਆਪਣਾ ਪ੍ਰੂਫ ਲਿਆ ਕੇ, ਆਧਾਰ ਕਾਰਡ ਵਗੈਰਾ ਲਿਆ ਕੇ ਤੇ ਇੱਥੇ ਆਪ ਕਿਸੇ ਵੀ ਟਾਈਮ ਆਣ ਕੇ ਆਪਣੇ ਕੋਲ ਰਹਿ ਕੇ ਸੇਵਾ ਕਰ ਸਕਦਾ ਜੀ। ਆਓ ਤੁਹਾਨੂੰ ਮੈਂ ਅੰਦਰੋਂ ਅਨਾਥ ਆਸ਼ਰਮ ਦਿਖਾਉਂਦਾ ਵਾਂ। ਨਾਲ ਉਹ ਨਾ ਨਾ ਪੈਰੀ ਹੱਥ ਨਹੀਂ ਲਾਉਣਾ। ਤੇ ਤੁਹਾਡੇ ਸਹਿਯੋਗ ਦੇ ਨਾਲ ਇੱਥੇ ਆਸ਼ਰਮ ਦੇ ਵਿੱਚ ਹੁਣ ਵਾਹਿਗੁਰੂ ਨੇ ਮਿਹਰ ਕੀਤੀ ਆ, ਸੰਗਤਾਂ ਨੇ ਸਹਿਯੋਗ ਦਿੱਤਾ ਵਾ। ਆਸ਼ਰਮ ਆਪਣਾ ਟੋਟਲ ਜਿਹੜਾ ਅੰਦਰਲਾ ਹਿੱਸਾ ਜਿੱਥੇ ਭਗਤ ਰਹਿੰਦੇ, ਉਹ ਪੂਰਾ ਹੁਣ ਆਪਣਾ ਪੱਕਾ ਹੋ ਗਿਆ ਵਾ। ਠੀਕ ਹੈ ਜੀ। ਆਓ ਤੁਹਾਨੂੰ ਮੈਂ ਅੰਦਰ ਅੰਦਰੋਂ ਵਿਖਾਉਂਦਾ ਵਾਂ। ਤੇ ਜਦੋਂ ਇੱਥੇ ਮੈਂ ਅਸੀਸਾਂ ਦਿੰਦੇ ਆ ਕਿ ਜਿੰਨਾ ਇਹਨਾਂ ਅਸੀਸਾਂ ਦੀ ਬਦੌਲਤ ਹੀ ਤੁਹਾਨੂੰ ਪਤਾ ਹੈ ਕਿ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ ਤੇ ਚਲੋ ਗੱਡੀ ਦਾ ਨੁਕਸਾਨ ਹੋ ਗਿਆ, ਇੰਨੀ ਮਿਹਰ ਕੀਤੀ ਕਿ ਅਸੀਂ ਚਾਰ ਜਾਣੇ ਸੀ ਵਿੱਚ ਤੇ ਸਾਨੂੰ ਇੱਕ ਰੁਪਈਏ ਜਿੰਨੀ ਕਿ ਇੱਕ ਕਹਿੰਦੇ ਨੇ ਚਵਾਨੀ ਜਿੰਨੀ ਵੀ ਆਂਚ ਨਹੀਂ ਆਈ ਸਾਨੂੰ। ਸੋ ਹਾਂ, ਹੋਰ ਬਾਪੂ ਠੀਕ ਆ?
ਰੱਬ ਨੇ ਕਹਿਣਾ ਜੀ।
ਹਾਂ, ਰਮੇਸ਼, ਰਮੇਸ਼ ਠੀਕ ਆ?
ਹਾਂਜੀ। ਹਾਂਜੀ। ਓਕੇ।
ਕੀ ਨਾਂ ਕੀ ਤੁਹਾਡਾ?
ਨਾ ਰਮੇਸ਼।
ਰਮੇਸ਼ ਪੂਰਾ?
ਹਾਂ, ਤੁਹਾਨੂੰ ਪਤਾ ਸਾਰਾ ਪਤਾ।
ਹਾਂ ਹਾਂ ਆਹੋ, ਇਹ ਢਿੱਲਾ ਜਿਹਾ ਹੋ ਗਿਆ ਸੀ ਵਿੱਚੋਂ ਇਹ।
ਉੱਠਿਆ ਅੱਗੇ ਢਿੱਲਾ।
ਬਾਪੂ ਕੋਈ ਗੱਲ ਨਹੀਂ, ਤੈਨੂੰ ਸਵੇਰੇ ਲੈ ਕੇ ਚੱਲਦੇ ਆ, ਸਵੇਰੇ ਤੈਨੂੰ ਹਸਪੀਟਲ ਲੈ ਕੇ ਜਾਣਾ ਵਾ। ਤੇ ਇਹ ਬਾਪੂ ਜੀ ਦਾ ਥੋੜੇ ਨਲਾਂ ਦੀ ਪ੍ਰੋਬਲਮ ਆ, ਹਰਨੀਆਂ ਦੀ ਪ੍ਰੋਬਲਮ ਆ। ਕੋਈ ਵੀਰ ਭਰਾ ਇਹਨਾਂ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਕਰ ਸਕਦਾ। ਸਵੇਰੇ ਬਾਪੂ ਨੂੰ ਅਸੀਂ ਦਾਖਲ ਕਰਾਉਣਾ ਵਾ। ਤੇ ਇਹਨਾਂ ਬਾਪੂ ਨੂੰ ਅਸੀਂ ਹਰੀਕੇ ਪੱਤਨ ਤੋਂ ਲੈ ਕੇ ਆਏ ਸੀ, ਕਿਸੇ ਇੱਕ ਘਰੋਂ ਛੁਡਵਾਇਆ ਸੀਗਾ ਜੀ। ਠੀਕ ਹੈ ਜੀ। ਤੇ ਉੱਥੋਂ ਆਪਾਂ ਬਾਪੂ ਜੀ ਨੂੰ ਲੈ ਕੇ ਆਏ ਸੀਗੇ ਤੇ ਹੁਣ ਬਾਪੂ ਨੂੰ ਹਰਨੀਆਂ ਦੀ ਪ੍ਰੋਬਲਮ ਆਈ ਆ। ਤੇ ਉਧਰ ਉਧਰ ਮਾਰਦੀ ਉਧਰ ਇਹ ਸਵੇਰੇ ਕੋਲ ਨਹੀਂ ਛੱਡ ਆਵਾਂਗੇ, ਲੰਮੇ ਪੈ ਦੇ ਮਾਰਤੀ ਉਹਦੇ ਮਗਰੋਂ ਦੀ।
ਮੰਗਲ ਨੇ ਛੱਡੀਆਂ ਰਾਤ ਫਿਰ। ਲੜ ਪਈ ਉਹਦੇ।
ਤੇ ਸੋ ਧੰਨਵਾਦ ਸਾਰੀ ਸੰਗਤ ਦਾ। ਕੋਈ ਵੀਰ ਭਰਾ, ਮੈਂ ਵਾਰ-ਵਾਰ ਕਹਿੰਦਾ ਕਿ ਕੋਈ ਵੀ ਆਣ ਕੇ ਸੇਵਾ ਕਰਨੀ ਚਾਹੁੰਦਾ ਹੋਵੇ, ਕੋਈ ਸਹਿਯੋਗ ਕਰਨਾ ਚਾਹੁੰਦਾ ਹੋਵੇ, ਇੱਥੇ ਆਣ ਕੇ ਵੇਖਣਾ ਚਾਹੁੰਦਾ ਹੋਵੇ, ਕੈਮਰੇ ਵੀ ਦੇਖਣਾ ਚਾਹੁੰਦਾ ਹੋਵੇ ਕਿੱਦਾਂ ਦੀ ਸੇਵਾ ਹੁੰਦੀ, ਆਣ ਕੇ ਕੋਈ ਵੀਰ ਭਰਾ ਆਣ ਕੇ ਚੈੱਕ ਕਰ ਸਕਦਾ ਜੀ। ਤੇ ਧੰਨਵਾਦ ਕਰਦਾ ਵਾਂ। ਤੇ ਹੁਣ ਇੱਥੇ ਸਾਡਾ ਵਾਹਿਗੁਰੂ ਨੇ ਮਿਹਰ ਕੀਤੀ ਆ ਕਿ ਹੁਣ ਸਾਡੇ ਇੱਥੇ ਆਟਾ ਗੁੰਨਣ ਵਾਲੀ ਮਸ਼ੀਨ ਆ ਚੱਲੀ ਆ, ਨਾਲ ਦੀ ਨਾਲ ਕੱਪੜੇ ਜਿਹੜੇ ਰੈਕ ਬਣਨੇ ਆ ਉਹ ਆ ਚੱਲੇ ਆ, ਇਨਵੇਟਰ ਦੀ ਸੇਵਾ ਆ ਚੱਲੀ ਆ।
ਨਹੀਂ, ਨਾ ਨਾ, ਰਮੇਸ਼ ਰਮੇਸ਼ ਉੱਥੇ ਚੱਲ ਜਾ, ਉੱਥੇ ਅੱਗੇ ਚੱਲ ਜਾ, ਉੱਥੇ ਚੱਲ ਜਾ, ਉੱਥੇ ਚੱਲ ਜਾ।
ਕਿਉਂਕਿ ਜਿਹੜੀਆਂ ਸੇਵਾ ਆ ਚੱਲੀਆਂ ਵਾ ਉਹਨਾਂ ਉਸ ਭੈਣ ਦਾ ਵੀ ਮੈਂ ਧੰਨਵਾਦ ਕਰਦਾ ਵਾਂ, ਰੱਬ ਉਹਨੂੰ ਤੰਦਰੁਸਤੀ ਦੇਵੇ।
ਦੋ ਮਿੰਟ।
ਭੈਣ ਨਾ ਮੇਰੀ ਗੱਲ ਸੁਣ, ਆਪਣੇ ਕੋਲ ਭੈਣ, ਹਾਂ ਠੀਕ ਆ, ਹੁਣ ਦੱਸ।
ਇਧਰੋਂ ਇੱਧਰ।
ਬੋਲੇ।
ਕੀ ਆ? ਹੈਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਦੱਸ ਕਰ ਗੱਲ ਕੋਈ। ਭੈਣ ਅੱਜ ਤੇ ਆਪਣੇ ਇਨਵੇਟਰ ਲੱਗਣ ਲੱਗਾ ਕੱਲ ਜਾਂ ਪਰਸੋਂ। ਲਵਾ ਲਈਏ ਕਿ ਰਹਿਣ ਦੀਏ?
ਹੈ?
ਇਨਵੇਟਰ ਲਵਾ ਲਈਏ ਕਿ ਰਹਿਣ ਦੀਏ?
ਲਾ।
ਲਾ ਦੀਏ?
ਲਾ ਲਓ।
ਲਾ ਦੇ। ਹਾਂ, ਕਹਿ ਰੱਬਾ ਭੈਣ ਦੀ ਤੰਦਰੁਸਤੀ ਦੇਈ ਉਹਨੂੰ, ਭੈਣ ਨੂੰ ਜਿਹੜਾ ਇੱਥੇ ਸੇਵਾ ਕਰਨ ਡਈ ਆ। ਠੀਕ ਆ?
ਹਾਂਜੀ।
ਹਾਂ, ਤੇ ਬਹਿ ਜਾ, ਲੰਮੇ ਪੈ ਜਾ, ਠੰਡ ਬੜੀ ਓ।
ਕੋਈ ਨਹੀਂ।
ਹਾਂ, ਸੋ ਧੰਨਵਾਦ ਸਾਰੀ ਸੰਗਤ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਜੇਕਰ ਸੇਵਾ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਜੇ ਸੇਵਾ ਨਾ ਵਧੀਆ ਲੱਗੇ ਤੇ ਬੇਸ਼ੱਕ ਤੁਸੀਂ ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਇਹ ਵੇਖ ਲਾ- ਆਵਾਜ਼।